ਪਟਿਆਲਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜੋ ਕਿ ਪ੍ਰਸਿੱਧ ਕਾਲੀ ਮਾਤਾ ਮੰਦਰ ਨਾਲ ਸੰਬੰਧਿਤ ਹੈ ਜਾਣਕਾਰੀ ਮੁਤਾਬਕ ਸ਼ਿਵ ਸੈਨਾ ਸ਼ੇਰ ਹਿੰਦੇ ਨੈਸ਼ਨਲ ਲੀਗਲ ਵਾਈਜ਼ਰ ਐਡਵੋਕੇਟ ਵਿਨੋਦ ਕੁਮਾਰ ਨਡਾਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਸ਼੍ਰੀ ਕਾਲੀ ਮਾਤਾ ਮੰਦਰ ਦੇ ਪੁਜਾਰੀ ਕਾਲੀ ਕਾਂਤ ਉੱਪਰ ਡਿਊਟੀ ਤੋਂ ਬਾਅਦ ਇੱਕ ਬੈਗ ਵਿੱਚ ਚੋਰੀ ਦਾ ਸਮਾਨ ਲਿਜਾਣ ਦਾ ਇਲਜ਼ਾਮ ਲਗਾਇਆ ਹੈ ਜਿਸ ਬਾਬਤ ਕਾਲੀ ਮਾਤਾ ਮੰਦਰ ਦੇ ਪੁਜਾਰੀ ਕਾਲੀ ਕਾਂਤ ਨੇ ਇਹਨਾਂ ਸਾਰੇ આરોਪਾਂ ਨੂੰ ਸਿਰੇ ਤੋਂ ਨਕਾਰਦਿਆਂ ਹੋਇਆਂ ਐਡਵੋਕੇਟ ਵਿਨੋਦ ਨਾਦਾ ਉੱਪਰ ਜ਼ਬਰਨ ਪਰੇਸ਼ਾਨ ਕੀਤੇ ਜਾਣ ਦਾ આરોਪ ਲਗਾਇਆ ਕੀ ਹੈ ਪੂਰਾ ਮਾਮਲਾ ਆਉ ਵਿਦੇਸ਼ ਸੰਬੰਧੀ ਸਾਡੇ ਵਿਸ਼ੇਸ਼ ਪ੍ਰਤੀਨਿਧੀ ਵਿਰਿੰਦਰ ਪ੍ਰਕਾਸ਼ ਪਾਮਰੀ ਦੀ ਇੱਕ ਖਾਸ ਰਿਪੋਰਟ ਸੀਗਾ ਜੀ ਐਤਵਾਰ ਦਾ ਦਿਨ ਸੀ 21 ਤਰੀਕ ਸੀਗੀ ਜੀ ਮੈਂ ਆਪਣੀ ਮੈਂ 21 ਤਰੀਕ ਸੀਗੀ ਮੈਂ ਆਪਣੀ ਨਾਈਟ ਦੀ ਡਿਊਟੀ ਖਤਮ ਕਰਕੇ ਸਾਡੀ ਅਗਲੇ ਦਿਨ ਸਵੇਰ ਦੀ ਡਿਊਟੀ ਹੋ ਜਾਂਦੀ ਹੈ ਮੈਂ ਸਵਾ 1 ਵਜੇ ਮੰਦਰ ਤੋਂ ਜਾ ਰਿਹਾ ਸੀਗਾ ਮੇਰੇ ਹੱਥ 'ਚੋਂ ਥੈਲਾ ਸੀਗਾ ਜੀ ਇੱਕ ਥੈਲਾ ਦੋ ਨਹੀਂ ਸੀਗੇ ਪਹਿਲੀ ਗੱਲ ਇੱਕ ਸੀਗਾ ਉਹਦੇ ਅੰਦਰ ਉਹ ਇੱਕ ਮੇਰਾ ਕੰਬਲ ਸੀਗਾ ਰਾਤ ਵਾਲਾ ਜੋ ਅਸੀਂ 2.5 ਮਹੀਨੇ ਬਾਅਦ ਆਪਣੇ ਘਰ ਲੈ ਕੇ ਜਾਣੇ ਆ ਤਾਂ ਕਿ ਉਹਨੂੰ ਧੋ ਸਕੀਏ ਅਤੇ ਸੁਕਾ ਸਕੀਏ ਉਸਦੇ ਵਿੱਚ 4 ਅੰਬ ਸੀਗੇ ਜੀ ਅਤੇ 2 ਚੁੰਨੀਆਂ ਸੀਗੀਆਂ ਜੋ ਚੁੰਨੀਆਂ ਮੈਨੇ ਉਹਦੇ ਦੇ ਠੇਕੇਦਾਰ ਜਿਸ ਦੇ ਕੋਲ ਠੇਕਾ ਹੈ ਮਣੀ ਕੋਲ ਉਸ ਤੋਂ ਮੈਨੇ ਲਿੱਤੀਆਂ ਸੀ ਘਰ ਦੇ ਵਾਸਤੇ ਪਤਲੀਆਂ ਕਾਟਨ ਦੀਆਂ ਚੁੰਨੀਆਂ ਸੀ ਇਸ ਤੋਂ ਇਲਾਵਾ ਉਹਦੇ ਵਿੱਚ ਕੋਈ ਵੀ ਚੀਜ਼ ਨਹੀਂ ਸੀ ਮੈਂ ਇਧਰੋਂ ਵੀਆਈਪੀ ਗੇਟ ਵੱਲੋਂ ਨਿਕਲਿਆ ਤੇ ਬਾਹਰ ਮੇਰੀ ਐਕਟਿਵਾ ਲੱਗੀ ਵੀ ਸੀ ਮੈਨੇ ਐਕਟਿਵਾ ਦੇ ਉੱਤੇ ਉਹ ਥੈਲਾ ਰੱਖਤਾ ਥੈਲਾ ਖੁੱਲਾ ਹੋਇਆ ਸੀਗਾ ਜੀ ਅਤੇ ਮੈਂ ਮੇਰੀ ਚਪਲਾ ਗੁੰਮ ਹੋ ਗਈ ਸੀ ਮੈਂ ਉਹਦੇ ਬਾਰੇ ਸਿਕਿਉਰਿਟੀ ਇੰਚਾਰਜ ਨਾਲ ਗੱਲ ਕਰਨ ਲੱਗ ਗਿਆ ਸੀ ਉਹਦੀ ਤੁਸੀਂ ਉਲਗਵਾਈ ਲੈ ਸਕਦੇ ਹੋ ਜੀ ਤੇ ਉਹਨੇ ਮੈਂ ਦੇਖਿਆ ਕਿ ਨੱਡਾ ਜੀ ਉਧਰੋਂ ਆਏ ਤੇ ਆਪਣੇ ਘਰ ਆਪਣੀ ਜੇਬ ਦੇ ਵਿੱਚੋਂ ਮੋਬਾਈਲ ਕੱਢਿਆ ਤੇ ਵੀਡੀਓ ਜੀ ਬਣਾਉਣ ਲੱਗੇ ਪਹਿਲੇ ਅੰਦਰੋਂ ਹੀ ਫਿਰ ਉਹ ਮੈਂ ਗੌਰ ਨਹੀਂ ਕੀਤੀ ਫਿਰ ਉਹ ਬਾਹਰ ਮੇਰੀ ਐਕਟਿਵਾ ਕੋਲ ਫਿਰ ਬਣਾਉਣ ਲੱਗੇ ਮੈਂ ਫਿਰ ਵੀ ਉਹਨਾਂ ਨੂੰ ਕੁਝ ਨਹੀਂ ਕੀਤਾ ਉਹ ਚਲੇ ਗਏ ਜਾ ਕੇ ਆਪਣੀ ਗੱਡੀ 'ਮਾਂ ਬੈਠ ਗਏ ਗੱਡੀ ਥੋੜੀ ਜਿਹੀ ਅੱਗੇ ਕੀਤੀ 1 ਮਿੰਟ ਬਾਅਦ ਫਿਰ ਉਹ ਵਾਪਿਸ ਆ ਗਏ ਆ ਵਾਪਿਸ ਆ ਕੇ ਫਿਰ ਉਹ ਆਪਣਾ ਮੇਰੇ ਐਕਟੀਵਾ ਦੇ ਚਾਰੇ ਪਾਸੇ ਘੁੰਮਣ ਲੱਗੇ ਇੰਨੇ ਮੇਰੀ ਨਿਗਾ ਪਈ ਮੈਂ ਖਾਲੀ ਪੈਰ ਬਾਹਰ ਚਲਾ ਗਿਆ ਫਿਰ ਮੈਨੇ ਉਹਨਾਂ ਨੂੰ ਕਿਹਾ ਕਿ ਨੱਡਾ ਸਾਹਿਬ ਇਹ ਕੀ ਕਰ ਰਹੇ ਹੋ ਕਹਿੰਦੇ ਜੀ ਸਮਾਨ ਮੈਂ ਕਿਹਾ ਹਾਂਜੀ ਇਹ ਮੇਰਾ ਕੰਬਲ ਹੈਗਾ ਚਾਰ ਆਮ ਰਹਿ ਗਏ ਆ ਦੋ ਚੁੰਨੀਆਂ ਜੋ ਮੈਂ ਉਸ ਟਾਈਮ ਨਾ ਮੂਵੀ ਬਣਾ ਰਹੇ ਸੀਗੇ ਤੇ ਮੇਰੇ ਦਿਮਾਗ 'ਚ ਆਇਆ ਕਿ ਮੂਵੀ ਬਣਾ ਰਹੇ ਤਾਂ ਮੈਂ ਵੀ ਬੋਲਾਂ ਮੈਨੇ ਉਹਨਾਂ ਨੂੰ ਇਹ ਬੋਲ ਕੇ ਕਿਹਾ ਸਾਰਾ ਕੁਝ ਬੋਲ ਕੇ ਮੈਨੇ ਉਹ ਕੀਤਾ ਉਸ ਤੋਂ ਬਾਅਦ ਫਿਰ ਉਹ ਚਲੇ ਉਹ ਕਹਿੰਦੇ ਕਿ ਨਹੀਂ ਮੈਂ ਇਹਦੀ ਸ਼ਿਕਾਇਤ ਕਰਾਂਗਾ ਅਤੇ ਐਫੀਡੇਵਿਟ ਦਵਾਵਾਂਗਾ ਮੈਂ ਕਿਹਾ ਠੀਕ ਹੈ ਜੀ ਬਸ ਇੰਨੀ ਗੱਲ ਹੋਈਏ ਇਸ ਤੋਂ ਇਲਾਵਾ ਕੁਝ ਵੀ ਲੇਕਿਨ ਉਹਨਾਂ ਨੇ ਉਹ ਇਲਜ਼ਾਮ ਲਗਾਇਆ ਇਹ ਨੰਡਾ ਜੀ ਵੱਲੋਂ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜੀ ਮੈਂ ਆਪਣੇ ਯੂਨੀਅਨ ਵੱਲੋਂ ਤੁਹਾਨੂੰ ਜੀ ਅਗਰ ਜੇ ਮੈਂ ਅਗਰ ਮੈਂ ਜਾਣਾ ਤਾਂ ਉਹਦਾ ਸਬੂਤ ਦੇਣਾ ਜੀ ਉਹ ਐ ਤਾਂ ਮੇਰੇ ਉੱਤੇ ਬਹੁਤ ਇਲਜ਼ਾਮ ਕੋਈ ਵੀ ਲਗਾ ਸਕਦਾ ਜੀ ਇਹਦਾ ਸਬੂਤ ਦਿੱਤਾ ਜਾਵੇ ਨਾ ਜਿਹੜੀ ਵੀਡੀਓ ਦੇ ਵਿੱਚ ਮੈਂ ਬੋਲ ਰਿਹਾ ਹਾਂ ਤਾਂ ਉਹਨਾਂ ਨੇ ਵਾਇਰਲ ਹੀ ਨਹੀਂ ਕਰਾਈ ਜਦੋਂ ਅਸੀਂ ਮੈਂ ਅਗਲੇ ਦਿਨ ਮੈਂ ਆਪਣੇ ਉਹ ਆਪਣੇ ਮੰਦਿਰ ਆਇਆ ਮੈਂਨੇ ਮੰਦਿਰ ਦੇ ਵਿੱਚ ਆਪਣੇ ਸਟਾਫ ਮੈਂਬਰਾਂ ਨਾਲ ਸਾਰੀ ਗੱਲ ਕੀਤੀ ਕਿਉਂਕਿ ਇਹ ਬੰਦਾ ਮੈਨੂੰ ਕਾਫੀ ਡੇਰ ਤੋਂ ਪਰੇਸ਼ਾਨ ਕਰ ਰਿਹਾ ਮੈਨੂੰ ਹੀ ਨਹੀਂ ਬਹੁਤ ਬੰਦਿਆਂ ਨੂੰ ਡਿਸਟਰਬ ਕਰ ਰਿਹਾ ਸਾਡੇ ਹੈਡ ਪੁਜਾਰੀ ਸਾਹਿਬ ਰਵੀ ਮਿਸ਼ਰਾ ਜੀ ਨੂੰ ਡਿਸਟਰਬ ਕਰ ਰਿਹਾ ਇਸ ਤੋਂ ਪਹਿਲੇ ਗਰੀਸ਼ ਪੰਡਿਤ ਜੀ ਨੂੰ ਡਿਸਟਰਬ ਕੀਤਾ ਇੱਕ ਜਸਵਿੰਦਰ ਕੁਮਾਰ ਲੜਕਾ ਸੀਗਾ ਜੀ ਉਸ ਨੂੰ ਡਿਸਟਰਬ ਕੀਤਾ ਤੇ ਇਹ ਬਸ ਇੱਕ ਧਮਕੀ ਦਿੰਦਾ ਜੀ ਮੈਂ ਬਦਲਾਦਾਗਾ ਤੁਹਾਨੂੰ ਉਰੇ ਦੀ ਬਦਲਾਦਾਗਾ ਤਾਂ ਹੁਣ ਅਸੀਂ ਵੀ ਸਾਡਾ ਵੀ ਮਾਈਂਡ ਹੋ ਗਿਆ ਵੀ ਨਹੀਂ ਯਾਰ ਇਹ ਬਾਰ-ਬਾਰ ਇਹ ਰੋਜ਼ ਹੀ ਡਿਸਟਰਬ ਕਰਦੇ ਕਿ ਤਾਂਕਿ ਅਸੀਂ ਆਪਣੇ ਅਫਸਰ ਦੀ ਨੋਲੇਜ ਉਹ ਤੇ ਲੈ ਆਈਏ ਕੱਲ ਨੂੰ ਸਾਡੇ ਅਫਸਰ ਕਹਿੰਗੇ ਪੰਡਿਤ ਜੀ ਤੁਸੀਂ ਸਾਨੂੰ ਦੱਸਿਆ ਸੀਗਾ ਸੋ ਅਸੀਂ ਫਿਰ ਆਪਣੀ ਯੂਨੀਅਨ ਦੇ ਲੈਟਰ ਪੈਡ ਤੇ ਲਿਖ ਕੇ ਇਹਨਾਂ ਦੇ ਬਾਰੇ ਔਰ ਇੱਕ ਐਪੀਸੋਡ ਹੋਇਆ ਸੀਗਾ ਮਿਸਟਰ ਵਿਕਾਸ ਦੇ ਨਾਲ ਉਹ ਵਿਕਾਸ ਤੁਹਾਨੂੰ ਦੱਸਣਗੇ ਉਹ ਦੋਨੋਂ ਗੱਲਾਂ ਲਿਖ ਕੇ ਅਸੀਂ ਡੀਸੀ ਸਾਹਿਬ ਨੂੰ ਯੂਨੀਅਨ ਦੇ ਲੈਟਰਪੈਡ ਤੇ ਦੇ ਕੇ ਆਏ ਉਸ ਤੋਂ ਬਾਅਦ ਉਹਨਾਂ ਨੇ ਇਨਕੁਆਰੀ ਪਾਈ ਕਿਸ ਨੂੰ ਪਾਈ ਸਾਨੂੰ ਇਸ ਦਾ ਕੁਝ ਵੀ ਨਹੀਂ ਪਤਾ ਕਿੰਨੇ ਸਾਲ ਤੋਂ ਜਾਣਦੇ ਹੋ ਤੁਸੀਂ ਐਡਵੋਕੇਟ ਸਾਹਿਬ ਨੂੰ ਮੈਂ ਕੱਟੋ-ਕੱਟਿਨਾਂ ਨੂੰ ਜੀ 2014 ਤੋਂ ਜਾਣਦਾ ਜੀ ਔਰ ਇੰਨਾ ਪਿਆਰ ਸੀ ਨਾ ਦੇ ਨਾਲ ਖੁਸ਼ ਕਹਿੰਦੀ ਹਾਂ ਜੀ ਕਹਨਣ ਕੀ ਹੈ ਕੋਈ ਵਜ੍ਹਾ ਨਹੀਂ ਕੁਝ ਵੀ ਵਜ੍ਹਾ ਨਹੀਂ ਮੈਨੂੰ ਕਿਹੜਾ ਮੈਨੂੰ ਕਦੀ ਕੁਝ ਵੀ ਕੋਈ ਵਜ੍ਹਾ ਨਹੀਂ ਆਈ ਹੈ ਆਇਆ ਕਹੇ ਵਜ੍ਹਾ ਦੱਸਣ ਮੈਂ মিডিਆ ਦੇ ਸਾਹਮਣੇ ਕਹਿ ਰਿਹਾ ਤਾਂ ਇਹਨਾਂ ਨੂੰ ਪੁੱਛਿਆ ਜਾਵੇ ਮੈਂ ਕਿਹੜਾ ਇਹਨਾਂ ਨਾਲ ਜ਼ਮੀਨ ਵੰਡਣੀ ਹੈ ਜੀ ਦੇਖੋ ਸਾਡੇ ਕੋਲ ਸਾਰੇ ਸ਼ਰਧਾਲੂ ਆਨੇ ਆ ਸਾਡਾ ਫਰਜ਼ ਹੈ ਕਿ ਅਸੀਂ ਟਿੱਕਾ ਲਾਣਾ ਹੈ ਫੁੱਲ ਦੇਣਾ ਕਿੰਨੀ ਵਾਰ ਇਹਨਾਂ ਦੇ ਨਾਲ ਸਾਡਾ ਮਤਲਬ ਮੇਲ ਮਲਾਪ ਹੋਇਆ ਕਿੰਨੀ ਵਾਰ ਹੋਇਆ ਤੇ ਇਹ ਹੁਣ ਸਾਨੂੰ ਬਾਰ-ਬਾਰ ਡਿਸਟਰਬ ਕਰਦੇ ਆ ਬਾਰ-ਬਾਰ ਉਹ ਕਰਦੇ ਆ ਕਿ ਨਹੀਂ ਪਤਾ ਨਹੀਂ ਇਹਨਾਂ ਨੂੰ ਪਿਛਲੇ ਡੇਢ ਦੋ ਸਾਲਾਂ ਤੋਂ ਕੀ ਹੋਇਆ ਸਾਡੇ ਕੁਝ ਮੰਦਰ ਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿ ਕਿਸੇ ਨੇ ਇਹਨਾਂ ਦੇ ਕੰਨ ਭਰੇ ਆ ਜਾਂ ਜੋ ਵੀ ਚੀਜ਼ ਹੈ ਇਹ ਚੀਜ਼ ਹੋਈ ਹੈ ਜੀ ਉਸ ਤੋਂ ਬਾਅਦ ਇਹ ਉਹ ਹੋਇਆ ਵਰਨਾ ਇਹਨਾਂ ਨਾਲ ਬਹੁਤ ਜ਼ਿਆਦਾ ਹੋ ਸੀਗਾ ਹੁਣ ਸਾਨੂੰ ਬਹੁਤ ਜ਼ਿਆਦਾ ਡਿਸਟਰਬ ਕੀਤਾ ਤਾਂ ਅਸੀਂ ਜਾ ਕੇ ਯੂਨੀਅਨ ਵੱਲੋਂ ਆਪਣੇ ਅਫਸਰਾਂ ਦੀ ਨੌਲੇਜ ਦੇ ਵਿੱਚ ਲਿਆਂਦਾ ਔਰ ਸਾਨੂੰ ਇਹ ਸੀਗਾ ਸਾਨੂੰ ਪਿੱਛੇ 2 ਸਾਲ ਪਹਿਲੇ ਔਰ ਉਸ ਤੋਂ ਪਹਿਲਾਂ ਵੀ ਸਾਨੂੰ ਇੰਨੀ ਇਜਾਜ਼ਤ ਹੈਗੀ ਹੈ ਕਿ ਅਸੀਂ ਦੁੱਧ ਫਲ ਤੇ ਆਪਣਾ ਡੱਬਾ ਮਿਠਾਈ ਲੈ ਕੇ ਜਾ ਸਕਦੇ ਹਾਂ ਇਸ ਤੋਂ ਇਲਾਵਾ ਨਾ ਸਾਡੇ ਥੱਲੇ ਮੈਂ ਕੁਝ ਹੁੰਦਾ ਪੈਨ ਨੂੰ ਤਾਂ ਕੋਈ ਵੀ ਕੁਝ ਕਹੇ ਅਗਰ ਨੱਡਾ ਸਾਹਿਬ ਨੂੰ ਸ਼ੱਕ ਸੀ ਤਾਂ ਨੱਡਾ ਸਾਹਿਬ ਮੇਰਾ ਥੱਲੇ ਹੀ ਪਲਟਾ ਦਿੰਦੇ ਮੈਂ ਹਟਾ ਇਹਨਾਂ ਨੂੰ ਰੋਕਿਆ ਨਹੀਂ ਇਹਨਾਂ ਨੇ ਹੱਥ ਲਾ ਕੇ ਆ ਟੋਬਿਆ ਸੀਗਾ ਅਗਰ ਨੱਡਾ ਸਾਹਿਬ ਇੰਨੇ ਸੱਚੇ ਸੀਗਾ ਥੱਲੇ ਨੂੰ ਪਲਟ ਦਿੰਦੇ ਸਭ ਦੇ ਸਾਹਮਣੇ ਚੀਜ਼ਾਂ ਆ ਜਾਂਦੀਆਂ ਜੀ ਸੋ ਕਿਉਂ ਨਹੀਂ ਨੱਡਾ ਸਾਹਿਬ ਨੇ ਥੱਲਾ ਪਲਟਿਆ ਕਿਉਂਕਿ ਇਹਨਾਂ ਨੂੰ ਉਹਦੇ ਵਿੱਚ ਕੁਝ ਮਿਲਿਆ ਨਹੀਂ ਬਾਅਦ ਦੇ ਵਿੱਚ ਕਹਿ ਰਹੇ ਆ ਗੱਲਾਂ ਜੋ ਮੈਂ ਬੋਲੀ ਉਸ ਟਾਈਮ ਗੱਲ ਉਸ ਦੀ ਵੀ ਵੀਡੀਓ ਚਲਾ ਦੇ ਉਹ ਵੀ ਵੀਡੀਓ ਚਲਾ ਦੇ ਨਾ ਮੈਂ ਤੇ ਇੱਕ ਚੀਜ਼ ਕਰਨਾ ਉਹਨਾਂ ਨੂੰ ਸ਼ੱਕ تھا ਤਾਂ ਪਲਟਾ ਦਿੰਦੇ ਮੇਰੇ ਥੱਲੇ ਨੂੰ ਜੀ ਠੀਕ ਹੈ ਜੀ ਮਗਨੋਦ ਕੁਮਾਰ ਨੱਡਾ ਐਡਵੋਕੇਟ ਨੈਸ਼ਨਲ ਲੀਗਲ ਐਡਵਾਈਜ਼ਰ ਸ਼ਿਵ ਸ਼ਰਨਾ ਸ਼ੇਰ-ਏ-ਹਿੰਦ ਇਦੇ ਮੁੱਦੇ ਵਿੱਚ ਇਹ ਹੈ ਕਾਲੀ ਗੰਨ ਜਿਹੜਾ ਪੰਡਿਤ ਹੈ ਉਹਦੀ ਇੱਕ ਹੀ ਤਰੀ ਨੂੰ ਮੈਂ ਕੁਝ ਫੋਟੋ ਮੈਂ ਵੀ ਖਿੱਚੀਆਂ ਸੀਗੀਆਂ ਬਾਹਰੋਂ ਝੋਲਾ ਲੈ ਕੇ ਜਾ ਰਿਹਾ ਸੀ ਇੱਕ ਵੇ ਤੇ ਇੱਕ ਵਾਰ ਖੜਾ ਸੀਗਾ ਗੇਟ ਦੇ ਮੈਂ ਉਹਦੀਆਂ ਫੋਟੋਆਂ ਖਿੱਚੀਆਂ ਉਹਦੇ ਸਬੰਧ ਚ ਮੈਂ ਡੀਸੀ ਪਟਿਆਲਾ ਨੂੰ ਸ਼ਿਕਾਇਤ ਦਿੱਤੀ ਕਿ ਉਹਦੇ ਵਿੱਚ ਸਾਰਾ ਸਮਾਨ ਓਪਨ ਦਿਖ ਰਿਹਾ ਹੈ ਲੈ ਕੇ ਜਾ ਰਿਹਾ ਤੇ ਝੋਲੇ ਦੀ ਚੈਕਿੰਗ ਹੋਣੀ ਚਾਹੀਦੀ ਸੀ ਉਹ ਪੈਸੇ ਵੀ ਹੋ ਸਕਦੇ ਘਹਿਣਾ ਵੀ ਬਾਕੀ ਸ਼ੂਟ ਚੁੰਨੀਆਂ ਤਾਂ ਸੀਗੀਆਂ ਉੱਪਰ ਦਿਖਾਈ ਦੇਣੀਆਂ ਥੋੜਾ ਮੈਂ ਚੱਕ ਨਹੀਂ ਸੀ ਕਰ ਸਕਦਾ ਸਕਿਉਰਿਟੀ ਕਰ ਸਕਦੀ ਸੀ ਕਿ ਉਸ ਵੇਲੇ ਜਦੋਂ ਕਾਲੀ ਗੰਨ ਅੰਦਰ ਖੜਾ ਸੀ ਮੈਨੂੰ ਫੋਟੋ ਖਿੱਚਦਿਆਂ ਨੂੰ ਆ ਤੇ ਮੈਨੂੰ ਕਹਿੰਦਾ ਜੇ ਮੇਰੀ ਸ਼ਿਕਾਇਤ ਕੀਤੀ ਤਾਂ ਮੈਂ ਆਪਣੇ ਯੂਨੀਅਨ ਵੱਲੋਂ ਉਹਦੀ ਇੱਕ ਝੂਠੀ ਸ਼ਿਕਾਇਤ ਡੀਸੀ ਪਟਿਆਲਾ ਨੂੰ ਕਰਵਾਉਂਗਾ ਤੇ ਮੈਂ ਕਹਾਂ ਵੀ ਜੋ ਮਰਜ਼ੀ ਕਰਨੀ ਮੈਂ ਤਾਂ ਤਾਂ ਜੇ ਚੋਰੀ ਕੀਤੀ ਆ ਤੇ ਮਕੇਸ਼ ਕੁਮਾਰ ਨੂੰ ਇੱਕ ਪਉਏ ਦੇ ਲਈ ਤੇ ਇੱਕ ਆਪਣਾ ਕੀ ਕਹਿੰਦੇ ਸ਼ਰਾਬ ਦਾ ਪਉਆ ਤੇ ਤੇਲ ਸ਼ਰਾਬ ਦੀ ਪਉ ਆਪਣਾ ਕੀ ਕਹਿੰਦੇ ਤੇਲ ਤੇ ਪਉਏ ਇਹਨੂੰ ਡਿਸਮਿਸ ਕਰਤਾ ਤੇ ਤੁਸੀਂ ਐਡੇ ਐਡੇ ਬੜੀਆਂ ਚੋਰੀਆਂ ਕਰਦੇ ਹੋ ਤੇ ਤੁਹਾਡੇ ਤੇ ਕਾਰਵਾਈ ਕਿਉਂ ਨਾ ਹੋਵੇ ਤੇ ਮੈਂ ਆਪਣਾ 10:30 ਵਜੇ ਸਹੀ 23 ਤਰੀਕ ਨੂੰ ਡੀਸੀ ਸਾਹਿਬ ਕੋਲ ਮੋਝ ਗਿਆ ਅਪਲੀਕੈਂਟ ਮੈਂ ਦੇਤੀ ਆ ਡੀਸੀ ਸਾਹਿਬ ਉੱਤੇ ਕੀ ਕਾਰਵਾਈ ਕਰਦੇ ਨੇ ਉਹਨੂੰ ਦੇਖਾਂਗੇ ਜੇ ਕਾਲੀਕਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਮੇਰੀ ਸ਼ਿਕਾਇਤ ਦੇ ਉੱਤੇ ਤਾਂ ਅਗਲਾ ਫਿਰ ਅਸੀਂ ਕਦਮ ਛੇਰੇ ਹਿੰਦ ਸ਼ਿਵ ਸਾਣਾ ਵੱਲੋਂ ਉਠਾਇਆ ਜਾਏਗਾ